ਅਜਵੈਨ ਦਾ 7, ਪੁਦੀਨੇ ਦਾ 7, ਭੀਮਸੈਨ ਤਾਕਤ ਮਰ ਜਾਂਦੀ ਹੈ, ਆਪਾਂ ਪਰੇਸ਼ਾਨ ਹੋਣ ਲੱਗ ਜਾਂਦੇ ਹਾਂ, ਨੀਂਦ ਆਉਣ ਲੱਗ ਜਾਂਦੀ ਹੈ, ਸਰੀਰ ਟੁੱਟਣ ਲੱਗ ਜਾਂਦਾ ਹੈ।
ਠੀਕ ਹੈ ਜੀ। ਠੀਕ ਹੈ ਜੀ। ਬਿਲਕੁਲ ਜੀ। ਹਾਂਜੀ, ਹੋ ਜਾਂਦਾ। ਟੁੱਟਣ ਲੱਗ।
ਇੱਕ ਚੀਜ਼ ਦੱਸ ਕੇ ਜਾ ਰਿਹਾ ਬਹੁਤ ਜ਼ਬਰਦਸਤ ਹਰ ਇੱਕ ਬੰਦੇ ਨੂੰ।
ਠੀਕ ਹੈ ਜੀ। ਠੀਕ ਹੈ।
ਅਗਰ ਕਿਸੇ ਨੂੰ ਕਰੋਨਾ, ਦੇਖੋ ਅੱਜ ਦੀ ਡੇਟ ਜਿਹੜਾ ਕਰੋਨਾ ਹੈ ਉਹ ਅੱਜ ਵੀ ਬੰਦੇ ਨੂੰ ਹੁੰਦਾ ਪਿਆ।
ਹਾਂਜੀ।
ਉਹਦੀ ਵਜ੍ਹਾ ਕੀ ਹੈ ਕਿ 3-4 ਮਹੀਨੇ ਬਾਅਦ ਆਪਣਾ ਸਰੀਰ ਸਾਰਾ ਡਾਊਨ ਹੋ ਜਾਂਦਾ ਹੈ, ਸਰੀਰ ਦੀ ਤਾਕਤ ਮਰ ਜਾਂਦੀ ਹੈ, ਆਪਾਂ ਪਰੇਸ਼ਾਨ ਹੋਣ ਲੱਗ ਜਾਂਦੇ ਹਾਂ, ਨੀਂਦ ਆਉਣ ਲੱਗ ਜਾਂਦੀ ਹੈ, ਸਰੀਰ ਟੁੱਟਣ ਲੱਗ ਜਾਂਦਾ ਹੈ।
ਹਾਂਜੀ। ਹਾਂਜੀ, ਹੋ ਜਾਂਦਾ ਜੀ। ਬਿਲਕੁਲ ਜੀ। ਹਾਂਜੀ, ਹੋ ਜਾਂਦਾ। ਟੁੱਟਣ ਲੱਗ ਜਾਂਦਾ ਜੀ।
ਅਜਵੈਨ ਦਾ 7, ਪੁਦੀਨੇ ਦਾ 7, ਭੀਮਸੈਨ ਕਪੂਰ, ਤਿੰਨ ਚੀਜ਼ਾਂ ਲਓ, ਕੰਚ ਦੀ ਕੋਲੀ 'ਚ ਪਾ ਲਓ, ਇਹਦਾ ਪਾਣੀ ਬਣ ਜਾਂਦਾ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਠੀਕ ਹੈ। ਠੀਕ ਹੈ ਜੀ।
4 ਬੂੰਦਾਂ ਪਾਣੀ 'ਚ ਸਵੇਰੇ ਸ਼ਾਮੀ ਪਾ ਕੇ ਪੀ ਲਓ।
ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ।
ਵੈਸੇ ਪਤਾਸੇ ਹੀ ਪਾ ਕੇ ਲੋਕ ਦਿੰਦੇ ਪੁਰਾਣੇ ਵੈਦ, ਜਿਹਨੂੰ ਸ਼ੂਗਰ ਹੋਵੇ ਉਹਨੂੰ ਖੰਡ ਨਹੀਂ ਚਾਹੀਦੀ, ਪਤਾਸਾ ਨਹੀਂ ਚਾਹੀਦਾ।
ਹਾਂਜੀ। ਹਾਂਜੀ, ਬਿਲਕੁਲ।
ਪਾਣੀ 'ਚ ਹਰੇਕ ਵਾਸਤੇ ਹੋ ਗਿਆ।
ਹਾਂਜੀ।
ਤੁਹਾਡਾ ਨੱਕ ਜਿੰਨਾ ਮਰਜ਼ੀ ਬੰਦ ਹੈ, ਤੁਸੀਂ ਮਾੜੇ ਜਿਹੇ ਆਪਦੇ ਨੱਕ ਤੇ ਬੂੰਦ ਲਾਓ, ਮਾੜੀ ਸੁੰਘੋ, ਇੱਕ ਸਕਿੰਟ ਜ਼ਿਆਦਾ ਆ ਉਸ ਤੋਂ ਪਹਿਲੇ ਤੁਹਾਡਾ ਨੱਕ ਖੁੱਲ ਜੂਗਾ।
ਠੀਕ ਹੈ। ਠੀਕ ਹੈ ਜੀ।
70 ਬਿਮਾਰੀਆਂ ਦਾ ਇਲਾਜ ਹੈ
ਜਿਹੜੀ ਅੰਮ੍ਰਿਤ ਧਾਰਾ ਦੀ ਤੁਸੀਂ ਗੱਲ ਕਰ ਰਹੇ ਹੋ, ਇਹਨੂੰ ਕੋਈ ਵੀ ਯੂਜ਼ ਕਰ ਸਕਦਾ, ਬੱਚਾ ਵੀ, ਬਜ਼ੁਰਗ ਵੀ?
ਜੀ। ਕੋਈ ਵੀ ਯੂਜ਼ ਕਰ ਸਕਦਾ।
ਠੀਕ ਹੈ।